ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਜ਼ਿੰਦਗੀ ਦਾ ਇੱਕ ਇੱਕ ਸਵਾਸ ਆ ਜੀ ਜਿਹੜਾ ਉਹ ਬੜਾ ਕੀਮਤੀ ਹੁੰਦਾ ਤੇ ਬਾਣੀ ਵੀ ਸਾਨੂੰ ਇਹੀ ਸਮਝਾਉਂਦੀ ਆ ਕਿ ਬੰਦੇ ਨੂੰ ਅੰਮ੍ਰਿਤ ਵੇਲਾ ਜਿਹੜਾ ਉਹ ਸੰਭਾਲਣਾ ਚਾਹੀਦਾ। ਪਰ ਸਵੇਰੇ ਉੱਠ ਕੇ ਬਿਨਾਂ ਇਸ਼ਨਾਨ ਕੀਤੇ, ਬਿਨਾਂ ਨਹਾਤੇ ਇਹ ਦੋ ਗੱਲਾਂ ਕਿਹੜੀਆਂ ਨੇ ਜੋ ਹਮੇਸ਼ਾ ਤੁਸੀਂ ਯਾਦ ਰੱਖਣੀਆਂ ਨੇ। ਜੇ ਤੁਸੀਂ ਐਦਾਂ ਕਰ ਲਵੋਗੇ ਤਾਂ ਤੁਹਾਡੀ ਜ਼ਿੰਦਗੀ ਵਿੱਚ ਫਰਕ ਪਵੇਗਾ ਤੇ ਤੁਹਾਡੀਆਂ ਆਦਤਾਂ ਵੀ ਆ ਜਿਹੜੀਆਂ ਉਹ ਚੰਗੀਆਂ ਬਣਨ ਲੱਗ ਜਾਣਗੀਆਂ, ਕਾਰਜ ਵੀ ਰਾਸ ਹੋਣ ਲੱਗ ਜਾਣਗੇ। ਜਦੋਂ ਆਪਾਂ ਸਵੇਰੇ ਉੱਠਦੇ ਆ ਨਾ ਜੀ, ਉੱਠਦੇ ਸਾਰ ਆਪਾਂ ਇੱਕਦਮ ਇਸ਼ਨਾਨ ਤਾਂ ਨਹੀਂ ਕਰਦੇ ਹਨਾ, ਤਾਂ ਉਸ ਵਕਤ ਅਸੀਂ ਕੀ ਕਰ ਸਕਦੇ ਹਾਂ ਵੀ ਆਪਣੀ ਜ਼ਿੰਦਗੀ ਹੈ ਜਿਹੜੀ ਉਹ ਬਦਲ ਜਾਵੇ। ਸਵੇਰੇ ਉੱਠਣ ਤੋਂ ਬਾਅਦ ਤੁਸੀਂ ਸਭ ਤੋਂ ਪਹਿਲਾਂ ਤਾਂ ਤੁਸੀਂ ਵਾਹਿਗੁਰੂ, ਉਸ ਅਕਾਲ ਪੁਰਖ ਵਾਹਿਗੁਰੂ ਦਾ ਸ਼ੁਕਰਾਨਾ ਜ਼ਰੂਰ ਕਰਿਆ ਕਰੋ। ਜਿਹੜੀ ਦਾਤ ਆ ਤੁਹਾਨੂੰ ਮਿਲੀ ਆ ਨਾ, ਉਹਦਾ ਸ਼ੁਕਰਾਨਾ ਕਰਨਾ ਤੁਸੀਂ ਕਦੇ ਨਾ ਭੁੱਲਿਆ ਕਰੋ। ਜਿਸ ਦੀ ਕਿਰਪਾ ਨਾਲ ਸੋਹਣਾ ਪਲੰਘ ਮਿਲਿਆ ਤੁਹਾਨੂੰ ਹਨਾ ਸੌਣ ਵਾਸਤੇ, ਮਾਲਕ ਦੀ ਕਿਰਪਾ ਹੋਈ ਆ ਜੋ ਨੀਂਦ ਖੁੱਲੀ ਆ। ਬਹੁਤੇ ਲੋਕ ਹੁੰਦੇ ਆ ਜੋ ਸੁੱਤੇ ਪਏ ਰਹਿ ਜਾਂਦੇ ਨੇ, ਜਿਨ੍ਹਾਂ ਦੀ ਜਿਵੇਂ ਦੇਖੋ ਜੀ ਇੰਨੀ ਆਬਾਦੀ ਵਿੱਚੋਂ ਇੱਕ ਲੱਖ ਬੰਦਾ ਜਿਹੜਾ ਉਹ ਸੁੱਤਾ ਪਿਆ ਹੀ ਰਹਿ ਜਾਂਦਾ, ਭਾਵ ਉਹਦੀ ਮੌਤ ਹੋ ਜਾਂਦੀ ਆ। ਜੇ ਤੁਸੀਂ ਉੱਠੇ ਹੋ ਤਾਂ ਬਹੁਤ ਸ਼ੁਕਰਾਨੇ ਦੀ ਗੱਲ ਆ ਜੀ। ਇਸ ਲਈ ਸਭ ਤੋਂ ਪਹਿਲਾਂ ਮਾਲਕ ਦਾ ਸ਼ੁਕਰਾਨਾ ਕਰਨਾ ਨਾ ਭੁੱਲੋ, ਠੀਕ ਆ ਵਾਹਿਗੁਰੂ ਜੀ। ਤੁਸੀਂ ਇਹ ਗੱਲ ਹਮੇਸ਼ਾ ਯਾਦ ਰੱਖੋ ਵੀ ਉਸ ਅਕਾਲ ਪੁਰਖ ਵਾਹਿਗੁਰੂ ਨੇ ਤੁਹਾਨੂੰ ਬਹੁਤ ਸੋਹਣੀ ਜ਼ਿੰਦਗੀ ਬਖਸ਼ੀ ਆ। ਹਮੇਸ਼ਾ ਆਪਣੇ ਤੋਂ ਨੀਚੇ ਵਾਲੇ ਨੂੰ ਦੇਖ ਕੇ ਜਿਉਣਾ ਸਿੱਖੋ, ਜਿਸ ਦੀ ਕਿਰਪਾ ਨਾਲ ਤੁਹਾਡੀ ਅੱਖ ਖੁੱਲ ਗਈ ਆ। ਦੇਖੋ ਆਪਾਂ ਉੱਠਣ ਸਾਰ ਇੱਕਦਮ ਇਸ਼ਨਾਨ ਨਹੀਂ ਕਰਦੇ, ਪਹਿਲਾਂ ਆਪਾਂ ਪਾਣੀ ਪੀਂਦੇ ਹਾਂ। ਕਈ ਲੋਕ ਹੁੰਦੇ ਨੇ ਪਹਿਲਾਂ ਉਸ ਉੱਠਣ ਸਾਰ ਨਾ ਆਪਣਾ ਬਿਸਤਰਾ ਠੀਕ ਠਾਕ ਕਰਦੇ ਨੇ, ਪਰ ਦੇਖੋ ਤੁਸੀਂ ਬਿਨਾਂ ਇਸ਼ਨਾਨ ਕੀਤੇ ਸਭ ਤੋਂ ਪਹਿਲਾਂ ਜਦੋਂ ਤੁਹਾਡੀ ਅੱਖ ਖੁੱਲਦੀ ਆ, ਤੁਸੀਂ ਸਭ ਤੋਂ ਪਹਿਲਾਂ ਵਾਹਿਗੁਰੂ ਸ਼ਬਦ ਕਹਿ ਕੇ ਮਾਲਕ ਦਾ ਸ਼ੁਕਰਾਨਾ ਕਰਨਾ ਆ। ਉਸ ਤੋਂ ਬਾਅਦ ਇਸ਼ਨਾਨ ਕਰਨ ਤੋਂ ਪਹਿਲਾਂ ਬਾਣੀ ਨੂੰ ਦੇਖੋ ਜੀ, ਬਾਣੀ ਵੀ ਸਾਨੂੰ ਕੀ ਸਮਝਾਉਂਦੀ ਆ ਕਿ ਇੱਕ ਵੀ ਸਵਾਸ ਸਾਡਾ ਇਹ ਵਾਹਿਗੁਰੂ ਦਾ ਜਿਹੜਾ ਦਿੱਤਾ ਹੋਇਆ ਆ ਹਨਾ। ਇਸ ਲਈ ਸਵਾਸ ਸਵਾਸ ਧੰਨ ਗੁਰੂ ਰਾਮਦਾਸ ਮਹਾਰਾਜ ਜੀ, ਧੰਨ ਗੁਰੂ ਰਾਮਦਾਸ ਮਹਾਰਾਜ ਜੀ। ਇਸ ਲਈ ਉੱਠਦਿਆਂ ਸਾਰ ਮਾਲਕ ਦਾ ਸ਼ੁਕਰਾਨਾ ਕਰੋ। ਤੇ ਦੂਜਾ ਤੁਸੀਂ ਵਾਹਿਗੁਰੂ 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 ਗੁਰੂ ਮੰਤਰ ਦਾ ਜਾਪ ਕਰ ਸਕਦੇ ਹੋ, ਠੀਕ ਆ ਜੀ। ਇੱਕ ਜੀਵ ਨੂੰ ਜਿਵੇਂ ਕਹਿੰਦੇ ਇੱਕ ਜੀਭ ਆ ਤੇ ਤੁਹਾਡੀ ਜਿਹੜੀ ਉਹਨੂੰ ਲੱਖਾਂ ਜੀਭਾਂ ਬਣਾ ਦਿਓ। ਬਾਰ-ਬਾਰ ਜਪੋ, ਸਵਾਸ ਸਵਾਸ ਜਪੋ ਵਾਹਿਗੁਰੂ ਵਾਹਿਗੁਰੂ ਧੰਨ ਗੁਰੂ ਰਾਮਦਾਸ ਮਹਾਰਾਜ ਜੀ। ਦਸ ਮਿੰਟ ਇਹਦਾ ਜਾਪ ਕਰ ਲਵੋ। ਭਾਵ ਕਈਆਂ ਵੀਰ ਭੈਣਾਂ ਨੂੰ ਨਾ ਵਾਹਿਗੁਰੂ ਜੀ, ਕਈ ਵੀਰ ਭੈਣਾਂ ਨੂੰ ਬਾਣੀ ਕੰਠ ਹੋਈ ਹੁੰਦੀ ਆ ਹਨਾ ਜੀ। ਉਹ ਸਵੇਰੇ ਉੱਠਣ ਸਾਰ ਨਾ ਜਦੋਂ ਤੁਸੀਂ ਚਾਹ ਧਰ ਲੈਂਦੇ ਹੋ ਮੂੰਹ ਹੱਥ ਧੋ ਕੇ, ਤੁਸੀਂ ਕਿਸੇ ਵੀ ਬਾਣੀ ਦਾ ਜਾਪ ਕਰ ਸਕਦੇ ਹੋ।
ਜਪਜੀ ਸਾਹਿਬ ਦਾ ਜਾਪ ਕਰ ਲਓਗੇ ਤਾਂ ਹੋਰ ਵੀ ਜ਼ਿਆਦਾ ਵਧੀਆ ਜੀ। ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦਾ ਤੁਹਾਡੇ ਘਰ ਪਹਿਰਾ ਲੱਗਣਾ ਸ਼ੁਰੂ ਹੋ ਜਾਊਗਾ। ਠੀਕ ਆ ਜੀ। ਭਾਵੇਂ ਇਸ਼ਨਾਨ ਨਹੀਂ ਕੀਤਾ ਪਰ ਠੀਕ ਆ ਜੀ, ਪਰ ਜਾ ਰਹੇ ਹੋ ਨਾ ਅੰਮ੍ਰਿਤ ਵੇਲਾ ਸੰਭਾਲਣ, ਮਹਾਂਪੁਰਖ ਜੀ ਕਹਿੰਦੇ ਯਾਦ ਰੱਖਿਓ ਮਾਲਕ ਵੱਲ ਤੁਹਾਡੀ ਸੁਰਤ ਆ ਜਿਹੜੀ ਉਹ ਜੁੜੀ ਹੋਈ ਆ, ਤਾਂ ਵੀ ਤੁਹਾਡਾ ਭਲਾ ਹੋ ਜਾਊਗਾ ਜੀ। ਜਦੋਂ ਆਪਾਂ ਇਸ਼ਨਾਨ ਕਰਨ ਤੋਂ ਪਹਿਲਾਂ ਬਾਣੀ ਪੜ੍ਹਦੇ ਹਾਂ ਨਾ, ਤਾਂ ਸੁਸਤੀ ਆਉਂਦੀ ਆ ਸਰੀਰ ਵਿੱਚ। ਇਹ ਬਾਣੀ ਆ ਜੀ ਜਿਹੜੀ ਐਸੀ ਹਨਾ, ਐਸੀ ਧੁਰ ਕੀ ਬਾਣੀ ਆ, ਇਹ ਮਤਲਬ ਜਿਹੜੀ ਕਹਿੰਦੇ ਸਾਰੀ ਚਿੰਤਾ ਮਿਟਾ ਦਿੰਦੀ ਆ ਜੀ। ਕਹਿੰਦੇ ਜੀ ਧੁਰ ਕੀ ਬਾਣੀ ਆਈ ਇਨ ਸਗਲੀ ਚਿੰਤ ਮਿਟਾਈ। ਜਦੋਂ ਵੀ ਬਾਣੀ ਪੜ੍ਹਦੇ ਹੋ ਨਾ, ਇਹਦਾ ਫਲ ਤਾਂ ਮਿਲੇਗਾ ਹੀ ਮਿਲੇਗਾ। ਇਹ ਨਹੀਂ ਹੋ ਸਕਦੇ ਮਹਾਂਪੁਰਖ ਜੀ ਕਹਿੰਦੇ ਇਹ ਤੁਹਾਨੂੰ ਭਾਈ ਫਲ ਨਾ ਮਿਲੇ, ਇਹ ਤਾਂ ਹੋ ਹੀ ਨਹੀਂ ਸਕਦਾ। ਮਹਾਂਪੁਰਖ ਜੀ ਕਹਿੰਦੇ ਫਲ ਤਾਂ ਭਾਈ ਮਿਲਣਾ ਹੀ ਮਿਲਣਾ ਹੈ। ਸਿਮਰਨ ਤੇ ਸ਼ੁਕਰਾਨਾ ਇਹ ਦੋਵੇਂ ਚੀਜ਼ਾਂ ਜ਼ਰੂਰੀ ਆ। ਮਹਾਂਪੁਰਖ ਜੀ ਕਹਿੰਦੇ ਸਿਮਰਨ ਕਰਨ ਨਾਲ ਮਨ ਦੀ ਮੈਲ ਉਤਰਦੀ ਆ। ਜਦੋਂ ਤੁਸੀਂ ਹਰ ਰੋਜ਼ ਸਿਮਰਨ ਕਰਦੇ ਹੋ ਨਾ, ਫਿਰ ਇਹ ਤੁਹਾਡੀ ਆਦਤ ਬਣ ਜਾਂਦੀ ਆ, ਸੁਭਾਅ ਬਣ ਜਾਂਦਾ, ਤੇ ਫਿਰ ਤੁਹਾਨੂੰ ਦੇਖ ਕੇ ਤੁਹਾਡੇ ਘਰ ਦੇ ਜੀ ਨੇ ਨਾ ਜਿਹੜੇ, ਉਹ ਵੀ ਜਿਵੇਂ ਆਪਾਂ ਕਹਿ ਦਿੰਦੇ ਆ ਬੱਚੇ ਨੇ, ਤੁਸੀਂ ਜਿੱਦਾਂ ਕਰੋਗੇ ਬੱਚੇ ਉਦਾਂ ਹੀ ਸਿੱਖ ਜਾਂਦੇ ਨੇ ਜੀ। ਹੁਣ ਕਈ ਵਾਰ ਆਪਾਂ ਕਹਿੰਦੇ ਆ ਵੀ ਜ਼ਿੰਦਗੀ ਵਿੱਚ ਬਹੁਤ ਦੁੱਖ ਆ, ਪਰ ਜ਼ਿੰਦਗੀ ਵਿੱਚ ਦੁੱਖਾਂ ਤੋਂ ਪਾਰ ਲੰਘ ਜਾਣ ਦੀ ਸ਼ਕਤੀ ਵੀ ਆ ਜੀ। ਮਹਾਂਪੁਰਖ ਜੀ ਕਹਿੰਦੇ ਨੇ ਉਹ ਮਾਲਕ ਦਾ ਸ਼ੁਕਰਾਨਾ ਹੀ ਆ। ਹਰ ਕੋਈ ਪਰਮਾਤਮਾ ਨਾਲ ਗਿਲਾ ਕਰਦਾ ਕਿਸੇ ਨਾ ਕਿਸੇ ਗੱਲ ਤੇ, ਪਰ ਸ਼ੁਕਰਾਨਾ ਕਰਨ ਵਾਲੇ ਬਹੁਤ ਥੋੜੇ ਨੇ ਜੀ। ਆਪਾਂ ਹਰ ਰੋਜ਼ ਮਾਲਕ ਨੂੰ ਸ਼ਿਕਾਇਤਾਂ ਲਾਉਂਦੇ ਆ ਵੀ ਸਾਨੂੰ ਆਹ ਨਹੀਂ ਮਿਲਿਆ, ਸਾਨੂੰ ਉਹ ਨਹੀਂ ਮਿਲਿਆ, ਸਾਨੂੰ ਪੁੱਤਰ ਦੀ ਦਾਤ ਨਹੀਂ ਮਿਲੀ, ਸਾਡੇ ਘਰ ਚੋਂ ਗਰੀਬੀ ਨਹੀਂ ਜਾਂਦੀ, ਪਰ ਸ਼ੁਕਰਾਨਾ ਕਦੇ ਨਹੀਂ ਕਰਦੇ ਵੀ ਮਹਾਰਾਜ ਜੀ ਉਹ ਤੁਸੀਂ ਦੋ ਟਾਈਮ ਦੀ ਰੋਟੀ ਬਖਸ਼ੀ ਆ, ਸੌਣ ਲਈ ਵਧੀਆ ਪਲੰਘ ਬਖਸ਼ਿਆ, ਬਿਸਤਰਾ ਬਖਸ਼ਿਆ, ਇਹਦਾ ਸ਼ੁਕਰਾਨਾ ਮਹਾਂਪੁਰਖ ਜੀ ਕਹਿੰਦੇ ਭਾਈ ਤੁਸੀਂ ਨਹੀਂ ਕਰਦੇ। ਬਸ ਜਦੋਂ ਵੀ ਤੁਹਾਡੀ ਅੱਖ ਖੁੱਲ ਗਈ ਨਾ ਸਵੇਰੇ, ਤੁਸੀਂ ਉੱਠਣ ਸਾਰ ਮਾਲਕ ਦਾ ਸ਼ੁਕਰਾਨਾ, ਗੁਰੂ ਰਾਮਦਾਸ ਮਹਾਰਾਜ ਜੀ ਦਾ ਸ਼ੁਕਰਾਨਾ ਕੀਤਾ ਵੀ ਤੁਹਾਡੀ ਕਿਰਪਾ ਦੇ ਨਾਲ ਇਹ ਸੌਣ ਨੂੰ ਬਿਸਤਰਾ ਰਾਤ ਵਧੀਆ ਬਤੀਤ ਹੋਈ ਆ ਤੇ ਦਿਨ ਚੜ੍ਹ ਗਿਆ। ਮਹਾਰਾਜ ਜੀਓ ਕਿੱਡੀ ਸੋਹਣੀ ਤੁਸੀਂ ਕਿਰਪਾ ਕੀਤੀ ਆ, ਅਸੀਂ ਤੁਸੀਂ ਦੇਖੋ ਕਿੱਡੀ ਸੋਹਣੀ ਉਸ ਮਾਲਕ ਦੀ ਕਿਰਪਾ ਦੇ ਪਾਤਰ ਬਣ ਜਾਓਗੇ ਜੇ ਉੱਠਦੇ ਸਾਰ ਹੀ ਸ਼ੁਕਰਾਨਾ ਕਰੋਗੇ ਨਾ। ਦੇਖੋ ਜੀ, ਜ਼ਿੰਦਗੀ ਵਿੱਚ ਦੁੱਖ ਸੁੱਖ, ਖੁਸ਼ੀਆਂ ਗਮੀਆਂ ਆਉਂਦੀਆਂ ਹੀ ਰਹਿੰਦੀਆਂ ਨੇ, ਪਰ ਸਮਝਣਾ ਅਸਲ ਵਿੱਚ ਨਾ ਆਪਾਂ ਉਹ ਲੋਕ ਆ ਜਿਹੜੇ ਸ਼ਿਕਵੇ ਕਰਨੇ ਕਦੇ ਨਹੀਂ ਭੁੱਲਦੇ, ਸ਼ੁਕਰਾਨਾ ਕਰਨਾ ਭੁੱਲ ਜਾਂਦੇ ਆ। ਠੀਕ ਆ ਜੀ। ਤੇ ਵਾਹਿਗੁਰੂ ਦਾ ਸਿਮਰਨ ਕਰੋ, ਕਿਉਂਕਿ ਵਾਹਿਗੁਰੂ ਇਹ ਸ਼ਬਦ ਆ ਜੀ ਜਿਸ ਨੂੰ ਅਨਪੜ੍ਹ ਬੰਦਾ ਵੀ ਪੜ੍ਹ ਸਕਦਾ ਆ, ਮਨ ਸ਼ਾਂਤ ਰਹਿਣ ਲੱਗ ਜਾਂਦਾ ਆ। ਐਦਾਂ ਹੀ ਇੱਕ ਬੰਦੇ ਨੂੰ ਦੇਖੋ ਜੀ, ਇੱਕ ਸੰਤ ਬਾਬਾ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲੇ ਨਾ ਕਿਤੇ ਦੀਵਾਨ ਲਾਉਣ ਗਏ, ਉੱਥੇ ਉਹ ਕਹਿ ਰਹੇ ਸੀ ਵੀ ਵਾਹਿਗੁਰੂ ਜਪਣ ਨਾਲ ਭਾਈ ਸਾਰੇ ਰੋਗਾਂ ਦਾ ਨਾਸ਼ ਹੋ ਜਾਂਦਾ, ਦੁੱਖ ਸੁੱਖ ਜਿਹੜੇ ਹੁੰਦੇ ਨੇ ਬੰਦੇ ਦੇ ਦੁੱਖ ਦੂਰ ਚਲ ਜਾਂਦੇ ਨੇ, ਸੁੱਖ ਝੋਲੀ ਪੈ ਜਾਂਦੇ ਨੇ। ਉੱਥੇ ਇੱਕ ਬਹੁਤ ਵੱਡਾ ਜਿਹੜਾ ਜਿਵੇਂ ਕਹਿੰਦੇ ਇੰਸਪੈਕਟਰ ਸੀ ਜੀ, ਉਹ ਖੜਾ ਸੀ, ਉਹ ਉਹਨਾਂ ਦੀ ਜਿਹੜੀ ਸਾਰੀ ਕਥਾ ਕੀਰਤਨ ਸੁਣ ਰਿਹਾ ਸੀ। ਉਹ ਸੁਣ ਕੇ ਨਾ ਸੰਤ ਬਾਬਾ ਈਸ਼ਰ ਸਿੰਘ ਰਾੜਾ ਸਾਹਿਬ ਵਾਲੇ ਮਹਾਰਾਜ ਜੀ ਜਦੋਂ ਜਾਣ ਲੱਗੇ ਨਾ, ਤਾਂ ਉਹਨਾਂ ਨੇ ਕਿਹਾ, ਕਹਿੰਦੇ ਬਾਬਾ ਜੀ ਤੁਸੀਂ ਕੀਰਤਨ ਕਰੀ ਜਾਂਦੇ ਹੋ, ਤੁਸੀਂ ਕੀਰਤਨ 'ਚ ਇੱਕੋ ਗੱਲ ਵਾਰੀ-ਵਾਰੀ ਕਰੀ ਜਾਂਦੇ ਹੋ ਤੇ ਵਾਹਿਗੁਰੂ ਜਪਣ ਨਾਲ ਆਹ ਹੋ ਜਾਂਦਾ, ਵਾਹਿਗੁਰੂ ਜਪਣ ਨਾਲ ਉਹ ਹੋ ਜਾਂਦਾ ਆ। ਕਹਿੰਦਾ ਮੈਂ ਕਹਿਣਾ ਆ ਵਾਹਿਗੁਰੂ ਵਾਹਿਗੁਰੂ, ਮੈਨੂੰ ਤਾਂ ਕੁਛ ਨਹੀਂ ਹੁੰਦਾ, ਮੇਰੇ ਤਾਂ ਕੁਛ ਨਹੀਂ ਜਿਵੇਂ ਕਹਿੰਦਾ ਵੀ ਹੋਇਆ ਮੈਨੂੰ। ਤਾਂ ਜਿਹੜੇ ਸੰਤ ਬਾਬਾ ਈਸ਼ਰ ਸਿੰਘ ਰਾੜਾ ਸਾਹਿਬ ਮਹਾਰਾਜ ਜੀ ਸੀਗੇ ਨਾ ਜੀ, ਉਹ ਅੱਗੇ ਅਗਾਂਹ ਵੱਲ ਨੂੰ ਤੁਰ ਪਏ, ਉਹ ਕੁਛ ਨਹੀਂ ਬੋਲੇ ਆਪਦੇ ਮੁਖੋਂ। ਜਿਹੜਾ ਇੱਕ ਪ੍ਰੇਮੀ ਸੀ ਉਹ ਕਹਿਣ ਲੱਗਿਆ, ਕਹਿੰਦੇ ਬਾਬਾ ਜੀ ਤੁਸੀਂ ਇਸ ਦੀ ਗੱਲ ਦਾ ਜਵਾਬ ਕਿਉਂ ਨਹੀਂ ਦਿੱਤਾ ਉਹਨੂੰ? ਤਾਂ ਸੰਤ ਬਾਬਾ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲੇ ਕਹਿਣ ਲੱਗੇ, ਕਹਿੰਦੇ ਭਾਈ ਅਸੀਂ ਇਹੋ ਜਿਹੀ ਮੱਤ, ਜਿਨ੍ਹਾਂ ਨੂੰ ਅਕਲ ਨਹੀਂ ਨਾ ਹੈਗੀ, ਮੱਤ ਬੁੱਧੀ ਨੇਗੇ, ਮੱਤ ਬੁੱਧੀ ਨੇ, ਅਸੀਂ ਉਹਨਾਂ ਨਾਲ ਗੱਲ ਨਹੀਂ ਕਰਦੇ। ਤਾਂ ਜੀ ਸਮਾਂ ਬੀਤਿਆ, ਉਹ ਉਹ ਜਿਹੜਾ ਸੀਗਾ ਨਾ ਜਿਹਨੇ ਬਦਤਮੀਜ਼ੀ ਕੀਤੀ ਸੀ, ਉਹ ਆਪਦੇ ਘਰੇ ਗਿਆ। ਉਹਨੇ ਬਹੁਤ ਹੁੱਬ ਕੇ ਘਰੇ ਜਾ ਕੇ ਦੱਸਿਆ ਵੀ ਕੋਈ ਸੰਤ ਆਇਆ ਸੀ, ਵੀ ਮੈਂ ਉਹਨਾਂ ਨਾਲ ਬਹੁਤ ਬਹਿਸਬਾਜ਼ੀ ਕਰਕੇ ਆਇਆ। ਘਰਦਿਆਂ ਨੂੰ ਬੜਾ ਮਨ ਨੂੰ ਦੁੱਖ ਜਿਹਾ ਲੱਗਿਆ। ਦੇਖੋ ਜੀ ਰਾਤ ਪਈ, ਜਦੋਂ ਸਵੇਰੇ ਉੱਠਿਆ, ਉੱਠਣ ਸਾਰ ਉਹਨੂੰ ਦਿਮਾਗ ਦਾ ਦੌਰਾ ਪੈ ਗਿਆ, ਕੋਮਾ ਵਿੱਚ ਚਲਾ ਗਿਆ। ਜਿਹੜੇ ਉਹਨਾਂ ਦੇ ਘਰ ਦੇ ਸੀ ਉਹ ਸੰਤ ਬਾਬਾ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲਿਆਂ ਕੋਲੇ ਆਏ ਤੇ ਆ ਕੇ ਕਹਿਣ ਲੱਗੇ, ਕਹਿੰਦੇ ਜੀ ਅਸੀਂ ਉਹੀ ਅਫਸਰ ਦੇ ਘਰੋਂ ਆਏ ਆ ਜਿਹੜੇ ਤੁਹਾਡੇ ਨਾਲ ਬਹਿਸਬਾਜ਼ੀ ਕਰ ਰਹੇ ਸੀ। ਤਾਂ ਸੰਤ ਬਾਬਾ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲਿਆਂ ਨੇ ਉਹਨਾਂ ਦੀ ਗੱਲ ਤੇ ਬਹੁਤੀ ਗੌਰ ਨਹੀਂ ਨਾ ਕੀਤੀ, ਕਿਉਂਕਿ ਉਹ ਕਹਿੰਦੇ ਭਾਈ ਅਸੀਂ ਗੁਰੂ ਦੇ ਪ੍ਰੇਮੀ ਆ, ਵੀ ਜਿਹੜਾ ਗੁਰੂ ਦਾ ਪ੍ਰੇਮੀ ਨਹੀਂ ਉਹ ਸਾਡਾ ਕੁਝ ਨਹੀਂ ਲੱਗਦਾ। ਤਾਂ ਉਹਨਾਂ ਨੇ ਬਹੁਤ ਅਰਦਾਸ ਬੇਨਤੀਆਂ ਕੀਤੀਆਂ ਬਾਬਾ ਜੀਆਂ ਨੂੰ। ਤਾਂ ਬਾਬਾ ਜੀਆਂ ਨੇ ਫਿਰ ਭਾਈ ਉਹਨਾਂ ਨੂੰ ਕਿਹਾ, ਕਹਿੰਦੇ ਭਾਈ ਤੁਸੀਂ ਇੱਕ ਇੱਕ ਘੰਟਾ ਬੈਠ ਕੇ ਨਾ ਸਾਰੇ ਘਰ ਦੇ ਜੀਆਂ ਨੇ, ਜਿਵੇਂ ਇੱਕ ਘੰਟਾ ਇੱਕ ਬੈਠ ਗਿਆ, ਦੂਜਾ ਬੈਠ ਗਿਆ, ਤੀਜਾ ਬੈਠ ਗਿਆ, ਵੀ ਇੱਕ ਇੱਕ ਘੰਟਾ ਉਹਨੂੰ ਗੁਰਮੰਤਰ ਦਾ ਜਾਪ ਬੋਲਣਾ ਆ, ਉਹਦੇ ਕੋਲੇ ਬੈਠ ਕੇ ਜਪਣਾ ਆ। ਕਹਿਣ ਦਾ ਭਾਵ ਜੀ ਵਾਹਿਗੁਰੂ ਵਾਹਿਗੁਰੂ ਜਪਣਾ ਆ। ਤੇ ਉਹ ਗੁਰਮੁਖ ਪਰਿਵਾਰ ਸੀ ਜਿਹੜਾ ਗਿਆ ਜੀ, ਉਹਨਾਂ ਨੇ ਉਸੇ ਤਰ੍ਹਾਂ ਕੀਤਾ। ਉਹਦੇ ਕੋਲ ਜਾ ਕੇ ਨਾ ਕਦੇ ਉਹਦੀ ਧਰਮ ਪਤਨੀ ਬਹਿ ਜਾਂਦੀ, ਕਦੇ ਬੇਟਾ, ਕਦੇ ਬੇਟੀ, ਕਦੇ ਉਹਨਾਂ ਦੀ ਮਾਂ ਬਹਿ ਜਾਂਦੀ। ਉਹ ਬਹਿ ਕੇ ਗੁਰਮੰਤਰ ਦਾ ਜਾਪ ਕਰਦੇ, ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਦੇ। ਜਦੋਂ ਜੀ ਉਹਨੂੰ ਜਾਪ ਕਰਦੇ ਰਹੇ ਨਾ, ਉਹਨੂੰ ਅੱਧੀ ਰਾਤ ਨੂੰ ਹੋਸ਼ ਆ ਗਿਆ। ਡਾਕਟਰ ਵੀ ਹੈਰਾਨ ਮੰਨ ਗਏ ਵੀ ਇਹਨੂੰ ਇੰਨੀ ਛੇਤੀ ਕੋਮਾ ਚੋਂ ਬਾਹਰ ਕਿੱਦਾਂ ਆ ਗਿਆ। ਤੇ ਜੀ ਉਹਦੇ ਮੁਖੋਂ ਜਿਹੜਾ ਪਹਿਲਾ ਸ਼ਬਦ ਸੀ ਨਾ, ਉਹ ਫਿਰ ਨਿਕਲਿਆ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਫਿਰ ਉਹਨਾਂ ਨੇ ਸੰਤ ਬਾਬਾ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲਿਆਂ ਕੋਲੇ ਆ ਕੇ ਭੁੱਲ ਬਖਸ਼ਾਈ।
ਦੇਖੋ ਜੀ, ਬਹੁਤ ਲੋਕ ਹੁੰਦੇ ਨੇ ਜਿਹੜੇ ਕਿੰਤੂ ਪਰੰਤੂ ਕਰਨ ਲੱਗ ਜਾਂਦੇ ਨੇ, ਜਦ ਕਿ ਇਹ ਬਹੁਤ ਗਲਤ ਆ। ਸੰਤਾਂ ਮਹਾਂਪੁਰਖਾਂ ਕੋਲ ਜਾ ਕੇ ਕਦੇ ਵੀ ਕਿੰਤੂ ਪਰੰਤੂ ਨਾ ਕਰੋ, ਕਿਉਂਕਿ ਜੀ ਉਹ ਰੱਬੀ ਰੂਹਾਂ ਹੁੰਦੀਆਂ ਨੇ, ਆਪਾਂ ਉਹਨਾਂ ਸਾਹਮਣੇ ਕੁਛ ਨਹੀਂ, ਆਪਣੀ ਹਸਤੀ ਕੁਛ ਨਹੀਂ ਹੈਗੀ। ਪਰ ਬਹੁਤ ਲੋਕ ਤਰਕ ਵੀ ਤਰਕ ਕਰਦੇ ਹੀ ਰਹਿੰਦੇ ਨੇ, ਹਨਾ। ਜਿਹੜੇ ਥੋੜੇ ਜਿਹੇ ਅਕਲ, ਜਿਵੇਂ ਆਪਾਂ ਕਹਿੰਦੇ ਨੇ ਅਕਲ ਦੀਆਂ ਘਾਟਾਂ ਹੁੰਦੀਆਂ ਨੇ ਨਾ ਜੀ ਜਿਨ੍ਹਾਂ ਨੂੰ, ਉਹ ਤਰਕ ਵਿਤਰਕ ਜ਼ਰੂਰ ਕਰਦੇ ਨੇਗੇ। ਜਦੋਂ ਉਹ ਸਿਰਫ ਇੱਕ ਉਹਦਾ ਲਫ਼ਜ਼ ਕਹਿਣ ਦੇ ਕਰਕੇ ਉਹਨੂੰ ਐਡੀ ਵੱਡੀ ਸਜ਼ਾ ਭੁਗਤਣੀ ਪੈ ਗਈ ਨਾ ਵੀ ਉਹ ਕੋਮਾ 'ਚ ਚਲਾ ਗਿਆ। ਇਸ ਲਈ ਕਦੇ ਵੀ ਸੰਤਾਂ ਮਹਾਤਮਾ ਨੂੰ ਬੁਰਾ ਨਾ ਬੋਲੋ ਜੀ, ਠੀਕ ਆ ਜੀ। ਜਦੋਂ ਵੀ ਤੁਸੀਂ ਬੁਰਾ ਬੋਲੋਗੇ, ਉਹਦਾ ਅੰਜਾਮ ਤੁਹਾਨੂੰ ਫਿਰ ਬੁਰਾ ਹੀ ਮਿਲ ਸਕਦਾ ਆ। ਇਸ ਲਈ ਜੀ ਵਾਹਿਗੁਰੂ ਵਾਹਿਗੁਰੂ ਜਪਣ ਨਾਲ ਵੀ ਬਹੁਤ ਕੁਝ ਮਿਲ ਸਕਦਾ ਆ। ਕਈ ਮੇਰੇ ਬਜ਼ੁਰਗ ਭੈਣਾਂ, ਕਈ ਮੇਰੇ ਬਾਪੂ ਜੀ ਨੇ ਜਿਹੜੇ ਕਹਿੰਦੇ ਨੇ ਭਾਈ ਅਸੀਂ ਪੜ੍ਹੇ ਲਿਖੇ ਨਹੀਂ ਹੈਗੇ, ਉਹ ਸਿਰਫ ਜੀ ਜਪ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰ ਲੈਣਾ ਜਾਂ ਜਪਜੀ ਸਾਹਿਬ ਦੀ ਪਹਿਲੀ ਪੌੜੀ ਦਾ, ਠੀਕ ਆ ਜੀ, ਮੂਲ ਮੰਤਰ ਦਾ ਜਾਪ ਵੀ ਕਰ ਸਕਦੇ ਨੇਗੇ। ਬਹੁਤ ਵਧੀਆ ਗੱਲ ਆ ਜੀ ਜਿਹੜੇ ਗੁਰੂ ਸਾਹਿਬਾਨਾਂ ਨਾਲ ਜੁੜੇ ਹੋਏ ਨੇ, ਜਿਹੜੇ ਰੱਬੀ ਰੂਹਾਂ ਮਹਾਂਪੁਰਖਾਂ ਨਾਲ ਜੁੜੇ ਹੋਏ ਨੇ, ਜਿਨ੍ਹਾਂ ਨੇ ਆਪਦਾ ਜੀਵਨ ਤਾਰ ਲਿਆ ਰੱਬੀ ਰੂਹਾਂ ਨਾਲ ਜੁੜ ਕੇ। ਵਾਹਿਗੁਰੂ ਜੀ ਤੁਹਾਨੂੰ ਸੁਮੱਤ ਬਖਸ਼ਣ ਜੀ ਸਾਰਿਆਂ ਨੂੰ। ਵਾਹਿਗੁਰੂ ਜੀ, ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।